ਗੁਰੂ ਨਾਨਕ ਪਾਤਸ਼ਾਹ ਨੇ ਇਹੋ ਜਿਹੇ ਨਗਰ ਵਿੱਚ ਚਰਨ ਪਾਏ ਨੇ, ਜਿੱਥੋਂ ਦੇ ਸਾਰੇ ਲੋਕ ਠੱਗ, ਡਾਕੂ, ਚੋਰ ਨੇ। ਠੱਗੀਆਂ ਕਰਨੀਆਂ ਤੇ ਠੱਗ ਕੇ ਖਾਣਾ ਉਹਨਾਂ ਦਾ ਕੰਮ ਹੈ, ਉਹਨਾਂ ਦੀ ਰੋਜੀ ਰੋਟੀ ਹੈ। ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਇੱਥੇ ਇੱਕ ਕੌਤਕ ਖੇਡਿਆ। ਗੁਰੂ ਮਹਾਰਾਜ ਨੇ ਬਹੁਤ ਸੁੰਦਰ ਤੇ ਸੋਹਣੇ ਵਸਤਰ ਪਾ ਲਏ ਨੇ ਤੇ ਆਪਣੇ ਹੱਥਾਂ ਵਿੱਚ ਸੋਨੇ ਦੇ ਕੜੇ ਪਾ ਲਏ ਨੇ। ਭਾਈ ਮਰਦਾਨਾ ਜੀ ਨੂੰ ਆਪਣਾ ਡੂਮ ਬਣਾ ਲਿਆ ਤੇ ਭਾਈ ਬਾਲਾ ਜੀ ਦੀ ਉਮਰ 16 ਸਾਲ ਦੀ ਕਰ ਦਿੱਤੀ। ਸੰਸਾਰ ਵਿੱਚ ਜਿੰਨਾ ਵੀ ਪਸਾਰਾ ਹੈ, ਉਹ ਸਾਰਾ ਗੁਰੂ ਮਹਾਰਾਜ ਜੀ ਦੀ ਮਾਇਆ ਦਾ ਹੀ ਪਸਾਰਾ ਹੈ। ਸੋ ਗੁਰੂ ਮਹਾਰਾਜ ਮਾਇਆ ਦੇ ਨਾਲ ਕੀ ਨਹੀਂ ਕਰ ਸਕਦੇ। ਸੋ ਗੁਰੂ ਨਾਨਕ ਸੱਚੇ ਪਾਤਸ਼ਾਹ ਜਦੋਂ ਉਹ ਠੱਗਾਂ ਦੇ ਪਿੰਡ ਵਿੱਚ ਗਏ, ਤਾਂ ਉੱਥੋਂ ਦੇ ਠੱਗਾਂ ਨੇ ਸੋਚਿਆ ਵੀ ਆਹ ਜਿਹੜੇ ਲੋਕ ਆਏ ਨੇ, ਇਹ ਬਹੁਤ ਹੀ ਅਮੀਰ ਤੇ ਧਨਵਾਨ ਹਨ। ਉਹ ਠੱਗ ਗੁਰੂ ਸਾਹਿਬ ਨੂੰ ਕਹਿੰਦੇ, "ਮਹਾਰਾਜ, ਇਹ ਘਰ ਤੁਹਾਡਾ ਹੀ ਹੈ, ਤੁਸੀਂ ਇੱਥੇ ਆਰਾਮ ਕਰੋ, ਮੈਂ ਤੁਹਾਡੀ ਸੇਵਾ ਦੇ ਵਿੱਚ ਹਰ ਵਕਤ ਹਾਜ਼ਰ ਹਾਂ।" ਸੋ ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਉਹਨਾਂ ਦੇ ਘਰ ਵਿੱਚ ਹੀ ਡੇਰਾ ਲਾ ਲਿਆ, ਕਿਉਂਕਿ ਸਾਧ ਸੰਗਤ ਜੀ, ਗੁਰੂ ਮਹਾਰਾਜ ਤਾਂ ਇੱਥੇ ਉਹਨਾਂ ਨੂੰ ਤਾਰਨ ਵਾਸਤੇ ਹੀ ਆਏ ਸਨ। ਸੋ ਪਿੰਡ ਦੇ ਬਾਕੀ ਠੱਗਾਂ ਨੂੰ ਵੀ ਪਤਾ ਲੱਗ ਗਿਆ ਕਿ ਪਿੰਡ ਦੇ ਕਿਸੇ ਇੱਕ ਠੱਗ ਦੇ ਕੋਲ ਬਹੁਤ ਅਮੀਰ ਬੰਦੇ ਆਏ ਨੇ। ਸੋ ਪਿੰਡ ਦੇ ਸਾਰੇ ਠੱਗ ਇੱਕ ਥਾਂ ਤੇ ਇਕੱਠੇ ਹੋ ਗਏ ਤੇ ਆਪਸ ਵਿੱਚ ਗੱਲਾਂ ਕਰਦੇ ਨੇ ਕਿ ਆਹ ਫਲਾਣੇ ਠੱਗ ਕੋਲ ਬਹੁਤ ਅਮੀਰ ਬੰਦੇ ਆਏ ਨੇ ਤੇ ਉਹਨਾਂ ਵਿੱਚੋਂ ਇੱਕ ਬਾਬਾ ਹੈ ਜਿਹਦੇ ਚਿਹਰੇ ਤੇ ਬਹੁਤ ਨੂਰ ਹੈ, ਤੇ ਨੂਰ ਵੀ ਉਹਨਾਂ ਦੇ ਹੀ ਹੁੰਦਾ ਚਿਹਰਿਆਂ ਤੇ ਜਿਹਨਾਂ ਕੋਲ ਚੰਗੀ ਮਾਇਆ ਹੋਵੇ। ਐਵੇਂ ਲੱਗਦਾ ਹੈ ਵੀ ਇਹ ਆਪਣਾ ਸਾਰਾ ਧਨ ਮਾਇਆ ਲੈ ਕੇ ਕਿਸੇ ਹੋਰ ਦੇਸ਼ ਵਿੱਚ ਜਾਂਦਾ ਪਿਆ। ਸੋ ਪਿੰਡ ਦੇ ਸਾਰੇ ਠੱਗ ਉਸ ਠੱਗ ਨੂੰ ਕਹਿੰਦੇ ਵੀ ਤੇਰੇ ਘਰ ਇਹ ਤਿੰਨ ਅਮੀਰ ਬੰਦੇ ਆਏ ਨੇ, ਇਹਨਾਂ ਤਿੰਨਾਂ ਨੂੰ ਤੂੰ ਰਾਤ ਨੂੰ ਮਾਰ ਦੇਣਾ ਤੇ ਇਹਨਾਂ ਦਾ ਸਮਾਨ ਸਾਰਾ ਲੁੱਟ ਲੈਣਾ। ਸਵੇਰੇ ਅਸੀਂ ਆਵਾਂਗੇ ਤੇ ਤੇਰੇ ਕੋਲ ਆਪਣਾ ਹਿੱਸਾ ਲੈ ਕੇ ਜਾਵਾਂਗੇ। ਕਿਤੇ ਐਵੇਂ ਨਾ ਹੋਵੇ ਵੀ ਸਾਰਾ ਮਾਲ ਲੁੱਟਿਆ ਹੋਇਆ ਤੂੰ ਹੀ ਖਾ ਲਏ। ਅਸੀਂ ਸਭ ਕੁਝ ਵੇਖ ਲਿਆ, ਤੇਰੇ ਘਰ ਵਿੱਚ ਆਏ ਹੋਏ ਬੰਦੇ ਵੀ ਵੇਖ ਲਏ ਨੇ, ਇਸ ਲਈ ਸਾਨੂੰ ਸਾਡਾ ਹਿੱਸਾ ਸਵੇਰੇ ਮਿਲ ਜਾਣਾ ਚਾਹੀਦਾ। ਐਵੇਂ ਕਹਿ ਕੇ ਸਾਰੇ ਠੱਗ ਆਪਣੇ ਆਪਣੇ ਘਰੇ ਚਲੇ ਗਏ। ਸਾਰਾ ਦਿਨ ਬੀਤ ਗਿਆ ਤੇ ਰਾਤ ਪੈ ਗਈ। ਰਾਤ ਨੂੰ ਸਾਰੇ ਠੱਗ ਖਾਣਾ ਪੀਣਾ ਖਾ ਕੇ ਸੌਂ ਗਏ। ਹੁਣ ਸਾਧ ਸੰਗਤ ਜੀ, ਸਾਰੀ ਦੁਨੀਆ ਗੁਰੂ ਮਹਾਰਾਜ ਜੀ ਦੀ ਮਾਇਆ ਕਰਕੇ ਸੁੱਤੀ ਪਈ ਹੈ, ਤਾਂ ਇਹ ਠੱਗ ਕੀ ਚੀਜ਼ ਨੇ? ਜਿਹੜੀ ਨੀਂਦ ਹੈ ਸਾਧ ਸੰਗਤ ਜੀ, ਇਹ ਵੀ ਇੱਕ ਮਹਾਸ਼ਕਤੀ ਹੈ, ਇਹ ਵੀ ਇੱਕ ਦੇਵੀ ਹੈ। ਪਰਮੇਸ਼ਰ ਨੇ 9 ਕਰੋੜ ਦੇਵੀਆਂ ਬਣਾਈਆਂ ਨੇ। ਉਹਦੇ ਵਿੱਚੋਂ ਭੁੱਖ, ਪਿਆਸ ਤੇ ਨੀਂਦ, ਇਹ ਤਿੰਨ ਦੇਵੀਆਂ ਸਾਡੇ ਨਾਲ ਹਮੇਸ਼ਾ ਰਹਿੰਦੀਆਂ ਨੇ। ਜੇ ਇਹ ਤਿੰਨ ਦੇਵੀਆਂ ਕਿਸੇ ਨਾਲ ਰੁੱਸ ਜਾਣ, ਤਾਂ ਉਹ ਬੰਦਾ ਬਿਮਾਰ ਹੋ ਜਾਂਦਾ ਹੈ। ਸਾਧ ਸੰਗਤ ਜੀ, ਇਹ ਗੱਲ ਬੰਦਗੀ ਵਾਲੇ ਪੁਰਸ਼ ਜਾਣਦੇ ਨੇ, ਅਗਿਆਨ ਬੰਦਾ ਤਾਂ ਇਹਨੂੰ ਸਮਝ ਹੀ ਨਹੀਂ ਸਕਦਾ।
ਉਹ ਸਮਝਦੇ ਨੇ ਕਿ ਨੀਂਦ, ਭੁੱਖ ਤੇ ਪਿਆਸ ਸਾਡੇ ਵੱਸ ਨੇ, ਪਰ ਨਹੀਂ, ਇਹ ਤਾਂ ਪਰਮੇਸ਼ਰ ਦੀ ਕੁਦਰਤ ਦਾ ਕਰਿਸ਼ਮਾ ਹੈ। ਹੁਣ ਤੁਸੀਂ ਬਿਮਾਰਾਂ ਨੂੰ ਵੇਖੋ, ਨਾ ਤਾਂ ਉਹਨਾਂ ਨੂੰ ਨੀਂਦ ਆਉਂਦੀ ਹੈ, ਨਾ ਤਾਂ ਉਹਨਾਂ ਨੂੰ ਭੁੱਖ ਲੱਗਦੀ ਹੈ ਤੇ ਨਾ ਹੀ ਉਹਨਾਂ ਨੂੰ ਪਿਆਸ ਲੱਗਦੀ ਹੈ। ਸਾਧ ਸੰਗਤ ਜੀ, ਜੇ ਕਿਸੇ ਨੂੰ ਬਹੁਤੀ ਨੀਂਦ ਆ ਜਾਵੇ, ਫਿਰ ਉਹਨੂੰ ਜਾਗ ਵੀ ਨਹੀਂ ਆਉਂਦੀ। ਤੇ ਸਾਧ ਸੰਗਤ ਜੀ, ਜਾਗ ਦੀ ਇੱਕ ਦੇਵੀ ਹੈ। ਸੋ ਪਿੰਡ ਦੇ ਠੱਗਾਂ ਨੂੰ ਇਹੋ ਜਿਹੀ ਨੀਂਦ ਆਈ ਕਿ ਉਹਨਾਂ ਨੂੰ ਕੁਝ ਚੇਤੇ ਹੀ ਨਹੀਂ ਰਿਹਾ ਕਿ ਰਾਤ ਨੂੰ ਸਾਡੇ ਕੋਲ ਅਮੀਰ ਬੰਦੇ ਆਏ ਸਨ ਤੇ ਉਹਨਾਂ ਨੂੰ ਤਾਂ ਅਸੀਂ ਰਾਤ ਨੂੰ ਲੁੱਟਣਾ ਸੀ, ਠੱਗੀ ਮਾਰਨੀ ਸੀ, ਪਰ ਉਹ ਤਾਂ ਸਾਰੇ ਸੁੱਤੇ ਰਹੇ। ਸੋ ਜਦੋਂ ਅਗਲਾ ਦਿਨ ਹੋ ਗਿਆ, ਸੂਰਜ ਚੜ੍ਹ ਗਿਆ ਤੇ ਸੂਰਜ ਦੀਆਂ ਕਿਰਨਾਂ ਧਰਤੀ ਤੇ ਪੈਣ ਲੱਗ ਪਈਆਂ, ਪਰ ਉਸ ਪਿੰਡ ਦੇ ਵਿੱਚ ਹਜੇ ਵੀ ਕੋਈ ਜਾਗਿਆ ਨਹੀਂ। ਬੱਚੇ, ਬੁੱਢੇ, ਬੀਬੀਆਂ, ਜਵਾਨ, ਸਾਰੇ ਹੀ ਠੱਗ ਸੁੱਤੇ ਪਏ ਨੇ। ਪਰ ਗੁਰੂ ਨਾਨਕ ਸੱਚੇ ਪਾਤਸ਼ਾਹ ਤਾਂ ਸਦਾ ਹੀ ਜਾਗਦੇ ਨੇ। ਗੁਰੂ ਪਾਤਸ਼ਾਹ ਤਾਂ ਅੰਮ੍ਰਿਤ ਵੇਲੇ ਤੋਂ ਹੀ ਪਰਮੇਸ਼ਰ ਦੀ ਬੰਦਗੀ ਵਿੱਚ ਜੁੜੇ ਸਨ। ਗੁਰੂ ਨਾਨਕ ਪਾਤਸ਼ਾਹ ਤਾਂ ਉਹਨਾਂ ਨੂੰ ਅੰਮ੍ਰਿਤ ਵੇਲੇ ਹੀ ਸੁੱਤਿਆਂ ਨੂੰ ਛੱਡ ਕੇ ਤੁਰ ਪਏ ਸਨ। ਸੋ ਜਦੋਂ ਗੋਡੇ ਗੋਡੇ ਸੂਰਜ ਚੜ੍ਹ ਗਿਆ ਤਾਂ ਉਹ ਠੱਗਾਂ ਨੂੰ ਜਾਗ ਆਈ। ਹੁਣ ਸਾਰੇ ਠੱਗ ਇਕੱਠੇ ਹੁੰਦੇ ਨੇ ਤੇ ਇਕੱਠੇ ਹੋ ਕੇ ਉਹਦੇ ਘਰ ਆ ਗਏ ਜਿਹਦੇ ਘਰ ਗੁਰੂ ਨਾਨਕ ਸੱਚੇ ਪਾਤਸ਼ਾਹ ਰਾਤ ਨੂੰ ਰੁਕੇ ਸੀ। ਉਹ ਸਾਰੇ ਕਹਿੰਦੇ ਵੀ ਹਾਂ ਵੀ, ਜਿਹੜਾ ਰਾਤ ਨੂੰ ਤੂੰ ਮਾਲ ਲੁੱਟਿਆ ਹੈ, ਉਹਦੇ ਵਿੱਚੋਂ ਸਾਡਾ ਹਿੱਸਾ ਦੇ। ਕਹਿੰਦੇ ਉਹ ਠੱਗ ਜਿਹੜਾ ਸੀ, ਉਹ ਸੋਚਾਂ ਵਿੱਚ ਪੈ ਗਿਆ ਵੀ ਹੁਣ ਕੀ ਕਵਾਂ। ਉਹਨੇ ਸੱਚ ਦੱਸਿਆ। ਉਹ ਕਹਿੰਦਾ ਵੀ ਮੈਂ ਤਾਂ ਰਾਤ ਨੂੰ ਇਹ ਇੰਤਜ਼ਾਰ ਕਰਦਾ ਰਿਹਾ ਕਿ ਇਹ ਕਦੋਂ ਸੌਣ ਤੇ ਮੈਂ ਇਹਨਾਂ ਨੂੰ ਮਾਰ ਕੇ, ਦੱਬ ਕੇ ਇਹਨਾਂ ਦਾ ਗਹਿਣਾ ਗੱਟਾ ਖੋਹ ਲਵਾਂ। ਪਰ ਕਹਿੰਦਾ ਵੀ ਮੈਨੂੰ ਖੁਦ ਨੂੰ ਇਹੋ ਜਿਹੀ ਨੀਂਦ ਆਈ ਵੀ ਮੈਨੂੰ ਖੁਦ ਨੂੰ ਹੀ ਨਹੀਂ ਪਤਾ ਚੱਲਿਆ ਕਿ ਮੈਂ ਮਰ ਗਿਆ ਜਾਂ ਸੁੱਤਾ ਪਿਆ। ਮੇਰੀ ਤਾਂ ਅੱਖ ਹੁਣੇ-ਹੁਣੇ ਖੁੱਲ੍ਹੀ ਹੈ। ਹੁਣ ਸਾਰੇ ਠੱਗ ਉਹ ਠੱਗ ਨੂੰ ਕਹਿੰਦੇ ਵੀ ਤੂੰ ਸਾਡੇ ਨਾਲ ਬੇਈਮਾਨੀ ਕੀਤੀ ਹੈ। ਸਾਡੇ ਘਰੇ ਕੋਈ ਮਾਲ ਪੱਤਾ ਆਵੇ, ਅਸੀਂ ਤੇਰੇ ਨਾਲ ਵੰਡਦੇ ਆਂ, ਪਰ ਤੂੰ ਤਾਂ ਆਪਣੀ ਸਾਰੀ ਲੁੱਟ ਕੱਲਾ ਹੀ ਹਜ਼ਮ ਕਰੀ ਫਿਰਦਾ। ਐਵੇਂ ਨਹੀਂ ਅਸੀਂ ਹੋਣ ਦੇਣਾ। ਅਸੀਂ ਤਾਂ ਤੇਰੇ ਕੋਲੋਂ ਆਪਣਾ ਹਿੱਸਾ ਲੈ ਕੇ ਹਟਣਾ। ਸਾਡੇ ਸਾਹਮਣੇ ਰਾਤ ਨੂੰ ਤੇਰੇ ਕੋਲ ਬਹੁਤ ਅਮੀਰ ਬੰਦੇ ਆਏ ਸੀ। ਦਿਖਦਾ ਸੀ ਵੀ ਉਹ ਬਹੁਤ ਅਮੀਰ ਨੇ, ਹੱਥਾਂ ਵਿੱਚ ਸੋਨੇ ਦੇ ਕੜੇ ਵੀ ਪਾਏ ਹੋਏ ਸੀ। ਸਾਨੂੰ ਤਾਂ ਐਂ ਲੱਗਦਾ ਵੀ ਤੂੰ ਰਾਤ ਨੂੰ ਉਹਨਾਂ ਨੂੰ ਮਾਰਿਆ, ਉਹਨਾਂ ਨੂੰ ਦੱਬਿਆ ਤੇ ਸਾਰਾ ਮਾਲ ਲੁੱਟ ਕੇ ਹੁਣ ਕੱਲਾ ਹੀ ਹਜ਼ਮ ਕਰਨ ਨੂੰ ਫਿਰਦਾ। ਸਾਨੂੰ ਲੱਗਦਾ ਵੀ ਤੇਰੇ ਕੋਲ ਬਹੁਤ ਚੰਗਾ ਹੀ ਮਾਲ ਆਇਆ, ਤਾਂ ਹੀ ਤੂੰ ਉਸ ਲੁੱਟ ਨੂੰ ਸਾਡੇ ਕੋਲੋਂ ਲੁਕਾ ਰਿਹਾ। ਜੇ ਤੈਨੂੰ ਮਾਰਨਾ ਵੀ ਪਿਆ ਤਾਂ ਤੈਨੂੰ ਮਾਰ ਵੀ ਦੇਵਾਂਗੇ, ਪਰ ਤੇਰੇ ਕੋਲੋਂ ਆਪਣੀ ਲੁੱਟ ਦਾ ਹਿੱਸਾ ਜ਼ਰੂਰ ਲਵਾਂਗੇ। ਤੂੰ ਕਿਉਂ ਚੁੱਪ ਕਰਕੇ ਬੈਠਾ ਹੈ? ਸਾਰੇ ਪਿੰਡ ਦੇ ਠੱਗ ਤੇਰੇ ਕੋਲ ਆਏ ਨੇ ਤੇ ਤੂੰ ਚੁੱਪ ਕਰਕੇ ਬੈਠਾ ਹੈ। ਸਾਨੂੰ ਦੱਸ, ਕਿੱਥੇ ਤੂੰ ਲੁੱਟ ਦਾ ਸਮਾਨ ਲੁਕਾਇਆ ਹੋਇਆ ਹੈ?
ਉਹ ਠੱਗ ਕਹਿੰਦਾ ਵੀ ਤੁਸੀਂ ਮੇਰੀ ਗੱਲ ਕਿਉਂ ਨਹੀਂ ਮੰਨਦੇ? ਮੈਂ ਰਾਤ ਨੂੰ ਉਹਨਾਂ ਨੂੰ ਲੁੱਟਣਾ ਹੀ ਸੀ। ਮੈਂ ਉਹਨਾਂ ਨੂੰ ਮਾਰ ਕੇ ਉਹਨਾਂ ਨੂੰ ਦੱਬ ਦੇਣਾ ਸੀ ਤੇ ਸਾਰਾ ਸਮਾਨ ਲੁੱਟ ਲੈਣਾ ਸੀ। ਪਰ ਪਤਾ ਨਹੀਂ ਮੇਰੀ ਅੱਖ ਕਿਵੇਂ ਲੱਗ ਗਈ ਤੇ ਮੈਨੂੰ ਪਤਾ ਹੀ ਨਹੀਂ ਲੱਗਿਆ ਮੈਂ ਕਿਵੇਂ ਸਾਰੀ ਰਾਤ ਸੁੱਤਾ ਹੀ ਰਿਹਾ। ਹੁਣ ਜਾ ਕੇ ਮੇਰੀ ਅੱਖ ਖੁੱਲ੍ਹੀ ਹੈ। ਤੁਸੀਂ ਮੇਰੀ ਗੱਲ ਦਾ ਯਕੀਨ ਕਰ ਲਵੋ ਵੀ ਮੈਂ ਉਹਨਾਂ ਨੂੰ ਲੁੱਟ ਨਹੀਂ ਸਕਿਆ। ਉਹ ਮੇਰੇ ਲੁੱਟਣ ਤੋਂ ਪਹਿਲਾਂ ਹੀ ਚਲੇ ਗਏ ਨੇ। ਉਹ ਕਹਿੰਦਾ ਵੀ ਜੇ ਤੁਸੀਂ ਮੇਰੀ ਗੱਲ ਨਹੀਂ ਮੰਨਦੇ ਤਾਂ ਮੈਂ ਆਪਣੇ ਪੀਰਾਂ ਦੀ ਕਸਮ ਖਾਨਾ। ਹੁਣ ਸਾਧ ਸੰਗਤ ਜੀ, ਜਿਹੜੇ ਠੱਗ, ਚੋਰ ਇਹੋ ਜਿਹੇ ਲੋਕ ਹੁੰਦੇ ਨੇ, ਉਹ ਪੀਰਾਂ ਨੂੰ ਬਹੁਤ ਮੰਨਦੇ ਨੇ। ਪੀਰ ਅੱਖਰ ਦਾ ਅਰਥ ਹੈ ਬਜ਼ੁਰਗ ਜਾਂ ਵੱਡਾ। ਇਹ ਬਹੁਤ ਪਵਿੱਤਰ ਸ਼ਬਦ ਹੈ। ਜਿਵੇਂ ਪੀਰ ਭੀਖਨ ਸ਼ਾਹ, ਜੋ ਪਟਨਾ ਸਾਹਿਬ ਦੀ ਧਰਤੀ ਤੇ ਚੱਲ ਕੇ ਗੁਰੂ ਮਹਾਰਾਜ ਜੀ ਦੇ ਦਰਸ਼ਨ ਕਰਨ ਆਏ ਸੀ। ਇੱਕ ਸੀ ਪੀਰ ਬੁੱਧੂ ਸ਼ਾਹ, ਜਿਨ੍ਹਾਂ ਨੇ ਆਪਣੇ ਬੱਚੇ ਗੁਰੂ ਕਲਗੀਧਰ ਵਾਸਤੇ, ਕੌਮ ਵਾਸਤੇ ਵਾਰ ਦਿੱਤੇ। ਪਰ ਸਾਧ ਸੰਗਤ ਜੀ, ਦੁਨੀਆ ਵਿੱਚ ਉਹ ਵੀ ਪੀਰ ਨੇ ਜਿਹੜੇ ਲੋਕਾਂ ਨੂੰ ਭਰਮਾਂ ਵਿੱਚ ਪਾਉਂਦੇ ਨੇ, ਰਿੱਧੀਆਂ ਸਿੱਧੀਆਂ ਦੇ ਮਗਰ ਲਾ ਕੇ ਆਪਣੇ ਪਿੱਛੇ ਲਾਉਂਦੇ ਨੇ। ਸੋ ਇਹ ਠੱਗਾਂ ਨੂੰ, ਚੋਰਾਂ ਨੂੰ, ਸੱਟੇ ਲਾਉਣ ਵਾਲਿਆਂ ਨੂੰ ਇਹਨਾਂ ਪੀਰਾਂ ਦੀ ਬਹੁਤ ਮਦਦ ਹੁੰਦੀ ਹੈ। ਸਾਧ ਸੰਗਤ ਜੀ, ਇਹੋ ਜਿਹੇ ਲੋਕ ਪੀਰ ਕਹਾਣ ਦੇ ਹੱਕਦਾਰ ਨਹੀਂ ਹੈ। ਉਹ ਲੋਕ ਕਿਸੇ ਵੀ ਧਰਮ ਦੇ ਹੋਣ, ਉਹਨਾਂ ਨੂੰ ਆਪਣੇ ਆਪ ਨੂੰ ਪੀਰ ਨਹੀਂ ਕਹਾਉਣਾ ਚਾਹੀਦਾ, ਕਿਉਂਕਿ ਪੀਰ ਸ਼ਬਦ ਤਾਂ ਸਾਧ ਸੰਗਤ ਜੀ ਬਹੁਤ ਪਵਿੱਤਰ ਹੈ। ਤੇ ਇਸ ਦੁਨੀਆ ਤੇ ਜੇ ਕੋਈ ਸੱਚਾ ਪੀਰ ਹੈ ਤੇ ਪੂਰਾ ਪੀਰ ਹੈ, ਤਾਂ ਉਹ ਸਾਧ ਸੰਗਤ ਜੀ ਗੁਰੂ ਨਾਨਕ ਸੱਚੇ ਪਾਤਸ਼ਾਹ ਹੀ ਹਨ। ਸੋ ਉਹ ਠੱਗ ਜਿਨ੍ਹਾਂ ਦੇ ਘਰੇ ਗੁਰੂ ਪਾਤਸ਼ਾਹ ਜੀ ਰਾਤ ਰੁਕੇ ਸੀ, ਉਹ ਬੰਦਾ ਕਹਿੰਦਾ, ਮੈਨੂੰ ਮੇਰੇ ਪੀਰਾਂ ਦੀ ਸਹੁੰ, ਮੈਂ ਉਹਨਾਂ ਯਾਤਰੂਆਂ ਨੂੰ ਨਹੀਂ ਲੁੱਟਿਆ ਤੇ ਮੈਂ ਉਹਨਾਂ ਦਾ ਲੁੱਟ ਦਾ ਸਮਾਨ ਕਿਤੇ ਵੀ ਨਹੀਂ ਛੁਪਾਇਆ। ਸੋ ਜਦੋਂ ਉਸਨੇ ਪੀਰ ਦੀ ਸਹੁੰ ਖਾ ਲਈ ਤਾਂ ਸਾਰੇ ਪਿੰਡ ਦੇ ਠੱਗਾਂ ਨੇ ਉਹਦੀ ਗੱਲ ਮੰਨ ਲਈ ਕਿ ਹਾਂ, ਜੇ ਇਹ ਬੰਦਾ ਪੀਰ ਦੀ ਸਹੁੰ ਖਾ ਰਿਹਾ ਹੈ ਤਾਂ ਸਾਨੂੰ ਮੰਨਣਾ ਪੈਣਾ ਹੈ। ਹੁਣ ਸਾਰੇ ਠੱਗ ਆਪਸ ਵਿੱਚ ਗੱਲਾਂ ਕਰਦੇ ਨੇ ਕਿ ਇਹਦਾ ਮਤਲਬ ਤਾਂ ਇਹ ਹੋਇਆ ਵੀ ਉਹ ਜਿਹੜੇ ਯਾਤਰੂ ਆਏ ਸੀ, ਉਹ ਜਿਹੜੀ ਸਾਮੀ ਰਾਤ ਨੂੰ ਰੁਕਣ ਆਈ ਸੀ, ਉਹ ਤਾਂ ਸਾਡੇ ਹੱਥੋਂ ਨਿਕਲ ਗਈ। ਹੁਣ ਸਾਰਿਆਂ ਨੇ ਆਪਸ ਵਿੱਚ ਵਿਚਾਰ ਬਣਾਇਆ ਕਿ ਅਸੀਂ ਉਹਨਾਂ ਦੇ ਪਿੱਛੇ ਘੋੜੇ ਲਾਈਏ, ਥਾਵਾਂ-ਥਾਵਾਂ ਤੇ ਉਹਨਾਂ ਨੂੰ ਲੱਭੀਏ, ਉਹਨਾਂ ਦਾ ਰਾਹ ਰੋਕੀਏ। ਸਾਰੇ ਆਪਸ ਵਿੱਚ ਸਲਾਹਾਂ ਕਰਦੇ ਨੇ ਕਿ ਉਹ ਕਿੱਧਰ ਨੂੰ ਗਏ ਨੇ। ਸਾਧ ਸੰਗਤ ਜੀ, ਜਿਹੜੇ ਠੱਗ ਹੁੰਦੇ ਨੇ, ਇਹ ਬੰਦੇ ਦੀ ਪੈੜ ਨੂੰ ਪਛਾਣ ਲੈਂਦੇ ਨੇ ਤੇ ਇਹਨਾਂ ਦੀ ਨਿਗਾਹ ਵੀ ਬਹੁਤ ਤੇਜ਼ ਹੁੰਦੀ ਹੈ। ਤਾਂ ਇਸ ਕਰਕੇ ਸਾਰੇ ਠੱਗ ਪਿੰਡ ਦੀਆਂ ਚਾਰੇ ਦਿਸ਼ਾਵਾਂ ਦੇ ਵਿੱਚ ਫੈਲ ਜਾਂਦੇ ਨੇ। ਉਹਨਾਂ ਠੱਗਾਂ ਦੇ ਵਿੱਚੋਂ ਕੁਝ ਜਵਾਨ ਠੱਗਾਂ ਨੇ ਇਹ ਕਿਹਾ ਵੀ ਅਸੀਂ ਅੱਗੇ ਜਾਂਦੇ ਹਾਂ ਤੇ ਅਸੀਂ ਘੇਰਦੇ ਹਾਂ।
5 ਕੁ ਕੋਹ ਦੀ ਦੂਰੀ ਤੇ ਉਹਨਾਂ ਨੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੂੰ ਘੇਰ ਲਿਆ। ਸਾਧ ਸੰਗਤ ਜੀ, ਆਹ ਮੂਰਖ ਲੋਕਾਂ ਨੂੰ ਕਿੱਥੋਂ ਸਮਝ ਆਣੀ ਹੈ ਕਿ ਉਹ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦਾ ਰਾਹ ਤਾਂ ਕਦੀ ਰੋਕ ਹੀ ਨਹੀਂ ਸਕਦੇ। ਗੁਰੂ ਮਹਾਰਾਜ ਜੀ ਨੂੰ ਉਹ ਕੀ ਘੇਰਦੇ? ਸਾਧ ਸੰਗਤ ਜੀ, ਜਦੋਂ ਗੁਰੂ ਮਹਾਰਾਜ ਮੱਕੇ ਵਿੱਚ ਸਨ, ਉਦੋਂ ਜਦੋਂ ਬੇਬੇ ਨਾਨਕੀ ਜੀ ਨੇ ਸੁਲਤਾਨਪੁਰ ਵਿਖੇ ਗੁਰੂ ਮਹਾਰਾਜ ਜੀ ਨੂੰ ਯਾਦ ਕੀਤਾ ਨਾ, ਤਾਂ ਗੁਰੂ ਸਾਹਿਬ ਮੱਕੇ ਤੋਂ ਸੁਲਤਾਨਪੁਰ ਬਸ ਫੁਰਨੇ ਮਾਤਰ ਦੇ ਸਮੇਂ ਦੇ ਵਿੱਚ ਹੀ ਆ ਗਏ ਸਨ। ਸੋ ਜੇ ਗੁਰੂ ਮਹਾਰਾਜ ਜੀ ਨੇ ਜਾਣਾ ਹੀ ਹੁੰਦਾ ਤਾਂ ਗੁਰੂ ਮਹਾਰਾਜ ਤਾਂ ਇੱਥੋਂ ਕਿਤੇ ਵੀ ਜਾ ਸਕਦੇ ਸੀ। ਪਰ ਸਾਧ ਸੰਗਤ ਜੀ, ਗੁਰੂ ਮਹਾਰਾਜ ਜੀ ਨੇ ਇੱਕ ਕੌਤਕ ਰਚਾਣਾ ਹੈ, ਇੱਕ ਖੇਡ ਰਚਾਣੀ ਹੈ ਤੇ ਇਹਨਾਂ ਲੋਕਾਂ ਨੂੰ ਤਾਰਨਾ ਹੈ, ਤਾਂ ਹੀ ਗੁਰੂ ਮਹਾਰਾਜ ਜੀ ਇੱਥੋਂ ਨਹੀਂ ਗਏ। ਸੋ ਉਹ ਠੱਗ ਗੁਰੂ ਮਹਾਰਾਜ ਜੀ ਨੂੰ ਕਹਿੰਦੇ, ਤੁਸੀਂ ਮੇਰੇ ਘਰ ਚੋਰੀ ਕਰਕੇ ਆਏ ਹੋ, ਸਾਡੇ ਘਰੋਂ ਚੋਰੀ ਕਰਕੇ ਭੱਜਦੇ ਪਏ ਹੋ। ਵੇਖੋ ਕਿਵੇਂ ਗੁਰੂ ਨਾਨਕ ਸਾਹਿਬ ਜੀ ਨੂੰ ਉਹਨਾਂ ਠੱਗਾਂ ਨੇ ਚੋਰ ਬਣਾ ਦਿੱਤਾ। ਗੁਰੂ ਮਹਾਰਾਜ ਨੂੰ ਉਹ ਕਹਿੰਦੇ ਵੀ ਅਸੀਂ ਤੁਹਾਨੂੰ ਹੁਣ ਮਾਰ ਕੇ ਛੱਡਾਂਗੇ, ਐਵੇਂ ਨਹੀਂ ਅਸੀਂ ਛੱਡਦੇ। ਜੇ ਬਚਣਾ ਚਾਹੁੰਦੇ ਹੋ ਤਾਂ ਜਿੰਨਾ ਵੀ ਧਨ ਤੁਸੀਂ ਸਾਡੇ ਘਰਾਂ ਵਿੱਚੋਂ ਚੁਰਾ ਕੇ ਆਏ ਹੋ, ਉਹ ਇੱਥੇ ਰੱਖ ਦਿਓ। ਸਾਧ ਸੰਗਤ ਜੀ, ਉਹਨਾਂ ਦੇ ਕਹਿਣ ਦਾ ਭਾਵ ਇਹ ਸੀ ਕਿ ਬੰਦੇ ਨੂੰ ਆਪਾਂ ਕਵਾਂਗੇ ਵੀ ਤੂੰ ਚੋਰੀ ਕਰਕੇ ਆਇਆ, ਤੇ ਉਹ ਡਰ ਕੇ ਆਪਣੇ ਸਮਾਨ ਇੱਥੇ ਰੱਖ ਦੇਗਾ ਤੇ ਅਸੀਂ ਉਹਨੂੰ ਸਮਾਨ ਨੂੰ ਚੱਕ ਕੇ ਲੈ ਜਾਵਾਂਗੇ। ਪਰ ਇਹਨਾਂ ਮੂਰਖਾਂ ਨੂੰ ਕੀ ਪਤਾ ਸੀ ਵੀ ਜਿਨ੍ਹਾਂ ਦੇ ਸਾਹਮਣੇ ਇਹ ਗੱਲਾਂ ਕਰ ਰਹੇ ਨੇ, ਉਹ ਤਾਂ ਖੁਦ ਪਰਮੇਸ਼ਰ ਹਨ, ਇਹਨਾਂ ਨੂੰ ਤਾਰਨ ਆਏ ਨੇ। ਇਹਨਾਂ ਦੇ ਸਾਹਮਣੇ ਇਹਨਾਂ ਦੀ ਕਿਹੜੀ ਚਤੁਰਾਈ ਚੱਲਣੀ ਸੀ? ਜਿਨ੍ਹਾਂ ਨੇ ਸਾਰੇ ਜਗਤ ਨੂੰ ਠੱਗ ਲਿਆ, ਉਹਨਾਂ ਨੂੰ ਭਲਾ ਇਹ ਲੋਕ ਕਿਵੇਂ ਠੱਗ ਸਕਦੇ ਸਨ? ਜਿਹੜਾ ਪਰਮੇਸ਼ਰ ਸਾਰੀ ਸ੍ਰਿਸ਼ਟੀ ਨੂੰ ਮਾਇਆ ਦੀ ਬੂਟੀ ਸੁੰਘਾ ਕੇ ਠੱਗ ਸਕਦਾ ਹੈ, ਉਹਨੂੰ ਸਾਧ ਸੰਗਤ ਜੀ ਆਹ ਲੋਕ, ਆਹ ਚਾਰ ਕੁ ਬੰਦੇ ਕਿਵੇਂ ਠੱਗ ਸਕਦੇ ਨੇ? ਹੁਣ ਉਹ ਲੋਕ ਗੁਰੂ ਮਹਾਰਾਜ ਜੀ ਨੂੰ ਦਬਕੇ ਮਾਰਦੇ ਨੇ ਵੀ ਜੋ ਕੁਝ ਤੁਸੀਂ ਚੁਰਾਇਆ ਉਹ ਇੱਥੇ ਰੱਖ ਦਿਓ, ਨਹੀਂ ਤਾਂ ਤੁਸੀਂ ਆਪਣੀ ਜਾਨ ਤੋਂ ਵੀ ਜਾਓਗੇ। ਸੋ ਗੁਰੂ ਨਾਨਕ ਸੱਚੇ ਪਾਤਸ਼ਾਹ ਇੱਥੇ ਇੱਕ ਕੌਤਕ ਖੇਡਦੇ ਨੇ। ਉਹਨਾਂ ਨੂੰ ਐਵੇਂ ਦਿਖਾਉਂਦੇ ਨੇ ਵੀ ਅਸੀਂ ਉਹਨਾਂ ਤੋਂ ਡਰ ਗਏ ਹਾਂ। ਠੱਗਾਂ ਨੂੰ ਐਵੇਂ ਲੱਗੇ ਵੀ ਅਸੀਂ ਉਹਨਾਂ ਦੀ ਗੱਲ ਮੰਨ ਰਹੇ ਹਾਂ। ਸੋ ਮਹਾਰਾਜ ਉੱਥੇ ਹੀ ਖਲੋਤੇ ਰਹੇ ਤੇ ਅੱਗੇ ਨਹੀਂ ਵਧੇ। ਗੁਰੂ ਮਹਾਰਾਜ ਜੀ ਨੇ ਉਹਨਾਂ ਠੱਗਾਂ ਨੂੰ ਪੁੱਛਿਆ, ਕੀ ਗੱਲ ਹੈ, ਸਾਨੂੰ ਕਿਉਂ ਆਵਾਜ਼ਾਂ ਮਾਰ-ਮਾਰ ਕੇ ਰੋਕਦੇ ਹੋ? ਸੋ ਉਹਨਾਂ ਚਾਰ ਠੱਗਾਂ ਦੇ ਵਿੱਚੋਂ ਇੱਕ ਠੱਗ ਬੋਲਿਆ, ਰਾਤ ਨੂੰ ਤੁਸੀਂ ਸਾਡੇ ਘਰੇ ਰੁਕੇ, ਉੱਥੇ ਆਰਾਮ ਕੀਤਾ ਤੇ ਸਵੇਰ ਨੂੰ ਸਾਡਾ ਸਾਰਾ ਘਰ ਲੁੱਟ ਕੇ ਲੈ ਗਏ। ਜਿੰਨਾ ਵੀ ਤੁਸੀਂ ਸਾਡਾ ਸਮਾਨ ਲੁੱਟਿਆ ਹੈ, ਉਹ ਇੱਥੇ ਰੱਖ ਦਿਓ ਤੇ ਚਲੇ ਜਾਓ, ਨਹੀਂ ਤਾਂ ਤੁਹਾਨੂੰ ਮਾਰ ਕੇ ਇੱਥੇ ਹੀ ਦੱਬ ਦੇਵਾਂਗੇ। ਹੁਣ ਸਾਧ ਸੰਗਤ ਜੀ, ਇਹਨਾਂ ਠੱਗਾਂ ਦੇ ਮੂੰਹ ਦੇ ਵਿੱਚੋਂ ਅਸਲੀ ਗੱਲ ਨਿਕਲਣੀ ਸ਼ੁਰੂ ਹੋ ਗਈ। ਉਹ ਕਹਿ ਬੈਠੇ ਵੀ ਇਹ ਤਾਂ ਸਾਡੀ ਪੁਰਾਣੀ ਰੀਤ ਚੱਲੀ ਆਂਦੀ ਹੈ। ਸਾਡੇ ਘਰੇ, ਸਾਡੇ ਪਿੰਡਾਂ ਦੇ ਵਿੱਚ ਕੋਈ ਵੀ ਆਵੇ, ਅਸੀਂ ਰਾਤ ਨੂੰ ਉਹਨੂੰ ਠੱਗ ਕੇ ਮਾਰ ਦਿੰਦੇ ਹਾਂ ਤੇ ਉਹਦਾ ਸਾਰਾ ਸਮਾਨ ਲੁੱਟ ਲੈਂਦੇ ਹਾਂ।
ਜਦੋਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਉਹਨਾਂ ਦੇ ਮੁਖ ਤੋਂ ਇਹ ਬਚਨ ਸੁਣੇ, ਮਹਾਰਾਜ ਕਹਿੰਦੇ, ਜੀ ਸਦਕੇ ਮਾਰੋ, ਮਾਰ ਦਿਓ ਸਾਨੂੰ, ਬਿਲਕੁਲ ਵੀ ਦੇਰੀ ਨਾ ਲਾਇਓ ਸਾਨੂੰ ਮਾਰਨ ਵਾਸਤੇ। ਪਰ ਸਾਨੂੰ ਮਾਰਨ ਤੋਂ ਪਹਿਲਾਂ ਸਾਡੇ ਵਾਸਤੇ ਇੱਕ ਕੰਮ ਕਰੋ। ਤੁਸੀਂ ਸਾਨੂੰ ਮਾਰੋਗੇ ਤੇ ਸਾਡੇ ਸਰੀਰ ਨੂੰ ਇੱਥੇ ਹੀ ਸੁੱਟ ਦਿਓਗੇ। ਮਹਾਰਾਜ ਕਹਿੰਦੇ, ਸਾਡੇ ਸਰੀਰ ਦੀ ਬੇਅਦਬੀ ਨਹੀਂ ਹੋਣੀ ਚਾਹੀਦੀ। ਜੇ ਸਾਨੂੰ ਮਾਰਨਾ ਹੈ ਤਾਂ ਮਾਰਨ ਤੋਂ ਬਾਅਦ ਸਾਡੇ ਸਰੀਰ ਦੀ ਮਰਿਆਦਾ ਅਨੁਸਾਰ ਸੰਭਾਲ ਹੋਣੀ ਚਾਹੀਦੀ ਹੈ। ਜਿੰਨਾ ਵੀ ਤੁਹਾਨੂੰ ਧਨ ਚਾਹੀਦਾ ਹੈ, ਉਹ ਲੈ ਜਾਓ, ਸਾਨੂੰ ਉਹਦੀ ਕੋਈ ਫਿਕਰ ਨਹੀਂ। ਪਰ ਸਾਡੀ ਇੱਕ ਗੱਲ ਜ਼ਰੂਰ ਮੰਨ ਲਿਓ, ਸਾਡੇ ਸਰੀਰ ਦਾ ਸੰਸਕਾਰ ਮਰਿਆਦਾ ਅਨੁਸਾਰ ਕਰਨਾ ਹੈ। ਮਹਾਰਾਜ ਕਹਿੰਦੇ ਵੀ ਤੁਸੀਂ ਤਾਂ ਸ਼ਸਤਰ ਫੜੇ ਹੋਏ ਨੇ, ਸਾਨੂੰ ਤੁਸੀਂ ਭੱਜਣ ਦੇਣਾ ਨਹੀਂ ਤੇ ਅਸੀਂ ਭੱਜਣਾ ਨਹੀਂ। ਜੇ ਅਸੀਂ ਭੱਜੇ ਤਾਂ ਤੁਸੀਂ ਸਾਡੇ ਤੇ ਸ਼ਸਤਰਾਂ ਨਾਲ ਵਾਰ ਕਰੋਗੇ, ਇਸ ਲਈ ਅਸੀਂ ਭੱਜ ਨਹੀਂ ਸਕਦੇ। ਤੁਸੀਂ ਸਾਰੇ ਸ਼ਸਤਰਧਾਰੀ ਹੋ ਤੇ ਅਸੀਂ ਤਾਂ ਨਿਹੱਥੇ ਹਾਂ। ਸਾਧ ਸੰਗਤ ਜੀ, ਕਿਸੇ ਨੂੰ ਵੀ ਜੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਦਰਸ਼ਨ ਅੱਖ ਝਪਕਣ ਦੇ ਸਮੇਂ ਵਾਸਤੇ ਵੀ ਹੋ ਜਾਣ, ਤਾਂ ਉਹਦੇ ਕਿੰਨੇ ਜਨਮਾਂ ਦੇ ਪਾਪ ਉਸੀ ਵਕਤ ਸੜ ਜਾਂਦੇ ਨੇ। ਸੋ ਉਹ ਠੱਗ ਤਾਂ ਗੁਰੂ ਸਾਹਿਬ ਜੀ ਦੇ ਕਿੰਨੇ ਦੇਰ ਤੋਂ ਹੀ ਦਰਸ਼ਨ ਕਰ ਰਹੇ ਸਨ ਤੇ ਉਹਨਾਂ ਤੇ ਗੁਰੂ ਮਹਾਰਾਜ ਜੀ ਦੇ ਬਚਨਾਂ ਦਾ ਵੀ ਅਸਰ ਪੈ ਰਿਹਾ ਸੀ। ਸੋ ਕਹਿੰਦੇ ਨੇ ਸਾਧ ਸੰਗਤ ਜੀ, ਉਹਨਾਂ ਠੱਗਾਂ ਦੇ ਮਨਾਂ ਵਿੱਚ ਗੁਰੂ ਮਹਾਰਾਜ ਜੀ ਦੇ ਦਰਸ਼ਨਾਂ ਸਦਕਾ ਰਹਿਮ ਆ ਗਿਆ। ਹੁਣ ਸਾਧ ਸੰਗਤ ਜੀ, ਸਭ ਨੂੰ ਪਤਾ ਹੈ, ਡਾਕੂਆਂ ਦਾ, ਚੋਰਾਂ ਦਾ ਤੇ ਠੱਗਾਂ ਦਾ ਰਹਿਮ ਦੇ ਨਾਲ ਦੂਰ ਦੂਰ ਤੱਕ ਕੋਈ ਰਿਸ਼ਤਾ ਨਹੀਂ ਹੁੰਦਾ। ਉਹਨਾਂ ਨੂੰ ਕਿਸੇ ਤੇ ਰਹਿਮ ਨਹੀਂ ਆਉਂਦਾ। ਪਰ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਦਰਸ਼ਨ ਕੁਝ ਹੈ ਹੀ ਇਹੋ ਜਿਹੇ ਨੇ, ਉਹਨਾਂ ਦੇ ਮਨਾਂ ਵਿੱਚ ਰਹਿਮ ਆ ਗਿਆ ਤੇ ਉਹ ਠੱਗ ਕਹਿੰਦੇ ਵੀ ਇਹਨਾਂ ਦੀ ਅਸੀਂ ਗੱਲ ਮੰਨ ਲੈਂਦੇ ਹਾਂ, ਪਰ ਕਹਿੰਦੇ ਇੱਕ ਤਾਂ ਸੰਸਕਾਰ ਵਾਸਤੇ ਲੱਕੜਾਂ ਤੇ ਅੱਗ ਚਾਹੀਦੀ ਹੈ ਤੇ ਦੂਜੀ ਗੱਲ, ਜੇ ਤੁਹਾਨੂੰ ਅਸੀਂ ਇੱਥੇ ਛੱਡਦੇ ਹਾਂ ਤਾਂ ਹੋ ਸਕਦਾ ਵੀ ਤੁਸੀਂ ਕਿਤੇ ਸਰਕਾਰੇ ਦਰਬਾਰੇ ਸਾਡੀ ਖਬਰ ਕਰ ਦਵੋ। ਸੋ ਉਹ ਇਹ ਵੀ ਕਹਿੰਦੇ ਵੀ ਅੱਗ ਕਿੱਥੋਂ ਲੈ ਕੇ ਆਈਏ, ਸਾਨੂੰ ਤਾਂ ਅੱਗ ਵੀ ਨਹੀਂ ਦਿਸਦੀ। ਗੁਰੂ ਮਹਾਰਾਜ ਕਹਿੰਦੇ, ਭਾਈ ਇੱਧਰ ਵੇਖੋ, ਤੁਹਾਨੂੰ ਉਹ ਧੂੰਆਂ ਨਿਕਲਦਾ ਹੋਇਆ ਦਿਸ ਰਿਹਾ ਕਿ ਨਹੀਂ ਦਿਸ ਰਿਹਾ? ਮਹਾਰਾਜ ਕਹਿੰਦੇ, ਐਂ ਕਰੋ ਵੀ ਤੁਸੀਂ ਚਾਰ ਜਣੇ ਹੋ, ਚਾਰਾਂ ਵਿੱਚੋਂ ਦੋ ਜਣੇ ਸਾਡੇ ਕੋਲ ਖੜ੍ਹ ਜਾਓ ਤੇ ਸ਼ਸਤਰ ਫੜ ਲਓ ਤੇ ਦੋ ਜਣੇ ਅੱਗ ਲੈਣ ਵਾਸਤੇ ਚਲੇ ਜਾਓ। ਅੱਗ ਲਿਆਉਣ ਵਿੱਚ ਕੋਈ ਬਾਹਲਾ ਸਮਾਂ ਨਹੀਂ ਲੱਗਣਾ, ਤੁਸੀਂ ਅੱਗ ਲੈ ਆਓ ਤੇ ਸਾਨੂੰ ਆ ਕੇ ਮਾਰ ਦਿਓ। ਸੋ ਉਹ ਠੱਗ ਗੁਰੂ ਮਹਾਰਾਜ ਜੀ ਦੀ ਗੱਲ ਮੰਨ ਲੈਂਦੇ ਨੇ। ਹੁਣ ਦੋ ਠੱਗ ਗੁਰੂ ਮਹਾਰਾਜ ਜੀ ਕੋਲ ਖੜ੍ਹੇ ਨੇ ਤੇ ਦੋ ਠੱਗ ਅੱਗ ਲੈਣ ਵਾਸਤੇ ਚਲੇ ਜਾਂਦੇ ਨੇ। ਜਿਹੜੇ ਉਹ ਦੋ ਠੱਗ ਅੱਗ ਲੈਣ ਵਾਸਤੇ ਜਾਂਦੇ ਨੇ, ਜਿੱਥੋਂ ਧੂੰਆਂ ਨਿਕਲ ਰਿਹਾ ਸੀ, ਉੱਥੇ ਉਹਨਾਂ ਨੂੰ ਇੱਕ ਕੌਤਕ ਨਜ਼ਰ ਆਇਆ।
ਉਹਨਾਂ ਨੇ ਵੇਖਿਆ ਵੀ ਇੱਕ ਬੰਦੇ ਦੇ ਹੱਥਾਂ ਨੂੰ ਪਿੱਛੇ ਬੰਨ੍ਹਿਆ ਹੋਇਆ ਤੇ ਉਸ ਬੰਦੇ ਨੂੰ ਜਮਦੂਤ ਕੁੱਟ ਰਹੇ ਨੇ, ਬੜੀ ਬੁਰੀ ਤਰ੍ਹਾਂ ਮਾਰਦੇ ਪਏ ਨੇ। ਉਹ ਇਹ ਵੇਖ ਕੇ ਬੜੇ ਡਰ ਗਏ ਤੇ ਅੱਗੇ ਨੂੰ ਚਲੇ ਗਏ। ਉਹ ਦੋ ਠੱਗ ਉੱਥੇ ਪਹੁੰਚੇ ਜਿੱਥੇ ਚਿਖਾ ਬਲਦੀ ਸੀ। ਉਹਨਾਂ ਨੇ ਉਹ ਚਿਖਾ ਦੇ ਵਿੱਚੋਂ ਇੱਕ ਬਲਦੀ ਹੋਈ ਲੱਕੜ ਕੱਢ ਲਈ ਤੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਵੱਲ ਤੁਰ ਪਏ। ਉਹ ਤੁਰਦੇ ਤੁਰਦੇ ਰਸਤੇ ਵਿੱਚ ਉਹਨਾਂ ਨੇ ਫੇਰ ਦੇਖਿਆ ਵੀ ਜਿਸ ਵਿਅਕਤੀ ਨੂੰ ਜਮਦੂਤ ਮਾਰਦੇ ਕੁੱਟਦੇ ਪਏ ਸਨ, ਹੁਣ ਉਹੀ ਵਿਅਕਤੀ ਇੱਕ ਬਹੁਤ ਸੁੰਦਰ ਜਿਹੀ ਪਾਲਕੀ ਦੇ ਵਿੱਚ ਬੈਠਿਆ ਹੋਇਆ ਹੈ ਤੇ ਉਹਦੀ ਪਾਲਕੀ ਨੂੰ ਦੇਵਤਿਆਂ ਨੇ ਚੁੱਕਿਆ ਹੋਇਆ। ਉਸ ਬੰਦੇ ਤੇ ਫੁੱਲਾਂ ਦੀ ਵਰਖਾ ਹੋ ਰਹੀ ਹੈ ਤੇ ਉਸ ਬੰਦੇ ਦੀ ਸਾਰੇ ਲੋਕ, ਸਾਰੇ ਦੇਵੀ ਦੇਵਤੇ ਜੈ ਜੈਕਾਰ ਕਰ ਰਹੇ ਨੇ। ਉਹਨੂੰ ਸੋਨੇ ਦੀ ਪਾਲਕੀ ਵਿੱਚ ਬਿਠਾ ਕੇ ਸਵਰਗਾਂ ਨੂੰ ਲੈ ਕੇ ਚੱਲੇ ਨੇ। ਕਹਿੰਦੇ ਉਹਨਾਂ ਦੇ ਮਨਾਂ ਵਿੱਚ ਐਵੇਂ ਆਇਆ ਕਿ ਸਾਨੂੰ ਪੁੱਛਣਾ ਚਾਹੀਦਾ ਹੈ ਵੀ ਜਿਸ ਬੰਦੇ ਨੂੰ ਜਮਦੂਤ ਇੰਨਾ ਮਾਰਦੇ ਕੁੱਟਦੇ ਪਏ ਸੀ, ਘੜੀਸਦੇ ਪਏ ਸੀ, ਉਹੀ ਬੰਦੇ ਨੂੰ ਹੁਣੇ-ਹੁਣੇ ਆਹ ਸਵਰਗਾਂ ਵਿੱਚ ਲੈ ਕੇ ਚੱਲੇ ਨੇ। ਸੋਨੇ ਦੀ ਪਾਲਕੀ ਵਿੱਚ ਬਿਠਾ ਕੇ ਦੇਵਤਿਆਂ ਨੇ ਉਹ ਪਾਲਕੀ ਚੱਕੀ ਹੋਈ ਹੈ ਤੇ ਸਾਰੇ ਉਹਦੇ ਤੇ ਫੁੱਲਾਂ ਦੀ ਵਰਖਾ ਕਰ ਰਹੇ ਨੇ। ਉਹ ਠੱਗ ਕਹਿੰਦੇ ਵੀ ਪੁੱਛਣਾ ਚਾਹੀਦਾ ਹੈ ਕਿ ਇੱਕ ਬੰਦਾ ਜਿਹੜਾ ਜਮਦੂਤਾਂ ਦੇ ਹੱਥ ਵਿੱਚ ਸੀ, ਇੱਕੋ ਮਿੰਟ ਦੇ ਵਿੱਚ ਦੇਵਤੇ ਉਹਨੂੰ ਲੈਣ ਆ ਗਏ, ਉਹ ਵੀ ਇੰਨੇ ਆਦਰ ਸਤਿਕਾਰ ਨਾਲ, ਇਹ ਕਿਵੇਂ ਹੋ ਗਿਆ? ਸੋ ਇਹ ਸਾਰਾ ਕੌਤਕ ਵੇਖ ਕੇ ਉਹ ਦੋ ਠੱਗਾਂ ਨੂੰ ਬਹੁਤ ਹੈਰਾਨੀ ਹੋਈ। ਉਹ ਦੋਨੋਂ ਠੱਗ ਜਾਂਦੇ ਨੇ ਤੇ ਪੁੱਛਦੇ ਨੇ ਵੀ ਆਹ ਜਿਹੜਾ ਬੰਦਾ ਪਾਲਕੀ ਵਿੱਚ ਬੈਠਾ ਹੋਇਆ ਹੈ, ਇਹ ਕੌਣ ਹੈ? ਅਸੀਂ ਤਾਂ ਇਹਨੂੰ ਹੁਣੇ-ਹੁਣੇ ਵੇਖਿਆ ਵੀ ਇਹਨੂੰ ਬਹੁਤ ਭਾਰੀ ਦੁੱਖ ਮਿਲ ਰਿਹਾ ਸੀ, ਇਹਨੂੰ ਬਹੁਤ ਕੁੱਟਮਾਰ ਕੀਤੀ ਜਾ ਰਹੀ ਸੀ ਇਹਦੇ ਨਾਲ, ਇਹਦੇ ਤੇ ਚਾਬਕ ਮਾਰੇ ਜਾ ਰਹੇ ਸੀ, ਇਹਨੂੰ ਘਸੀੜਿਆ ਜਾ ਰਿਹਾ ਸੀ ਤੇ ਇਹ ਬਹੁਤ ਚੀਕਾਂ ਮਾਰ ਰਿਹਾ ਸੀ। ਪਰ ਨਾਲ ਦੇ ਨਾਲ ਹੀ ਕੁਝ ਸਮੇਂ ਦੇ ਵਿੱਚ ਹੀ ਇਹਦਾ ਬਹੁਤ ਸਤਿਕਾਰ ਕੀਤਾ ਜਾ ਰਿਹਾ ਹੈ। ਇਹਨੂੰ ਪਾਲਕੀ ਵਿੱਚ ਬਿਠਾ ਦਿੱਤਾ, ਇਹਦੀ ਪਾਲਕੀ ਨੂੰ ਦੇਵਤੇ ਚੁੱਕ ਰਹੇ ਨੇ, ਬਹੁਤ ਇਹਦਾ ਆਦਰ ਮਾਨ ਕੀਤਾ ਜਾ ਰਿਹਾ। ਹੁਣ ਜਿਹੜੇ ਰਾਮਜਨ ਸੀਗੇ, ਉਹ ਦੂਤ ਸੀ, ਉਹ ਕਹਿੰਦੇ, ਇਹ ਬੰਦਾ ਬਹੁਤ ਪਾਪੀ ਹੈ, ਇਹਨੇ ਜ਼ਿੰਦਗੀ ਵਿੱਚ ਕੋਈ ਚੰਗਾ ਕੰਮ ਨਹੀਂ ਕੀਤਾ, ਤਾਂ ਹੀ ਇਹਨੂੰ ਜਮਦੂਤ ਕੁੱਟਦੇ, ਮਾਰਦੇ, ਘਸੀੜਦੇ ਪਏ ਸੀ। ਪਰ ਇਹਦੀ ਚਿਖਾ ਦੇ ਵਿੱਚੋਂ ਜਿਹੜਾ ਧੂੰਆਂ ਨਿਕਲ ਰਿਹਾ ਸੀ, ਉਸ ਧੂੰਏਂ ਤੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀ ਨਜ਼ਰ ਪੈ ਗਈ। ਹੁਣ ਜਦੋਂ ਗੁਰੂ ਪਾਤਸ਼ਾਹ ਜੀ ਦੀ ਨਜ਼ਰ ਪੈ ਗਈ, ਇਸ ਲਈ ਇਹ ਨਰਕਾਂ ਵਿੱਚ ਨਹੀਂ ਜਾ ਸਕਦਾ। ਇਹਦੀ ਜ਼ਿੰਦਗੀ ਵਿੱਚ ਕੀਤੇ ਹੋਏ ਸਾਰੇ ਪਾਪ ਗੁਰੂ ਨਾਨਕ ਸਾਹਿਬ ਜੀ ਦੀ ਇੱਕ ਨਜ਼ਰ ਨੇ ਕੱਟ ਦਿੱਤੇ। ਇਸ ਲਈ ਇਹਨੂੰ ਹੁਣ ਜਮਦੂਤ ਕੁਝ ਨਹੀਂ ਕਹਿ ਸਕਦੇ, ਕਿਉਂਕਿ ਸਾਧ ਸੰਗਤ ਜੀ, ਧਰਮਰਾਜ ਵੀ ਆਪਣੇ ਜਮਦੂਤਾਂ ਨੂੰ ਕਹਿੰਦਾ ਹੈ ਵੀ ਤੁਸੀਂ ਕਦੀ ਭੁੱਲ ਕੇ ਵੀ ਸੰਤਾਂ ਮਹਾਂਪੁਰਸ਼ਾਂ ਦੇ ਲਾਗੇ ਨਹੀਂ ਜਾਣਾ, ਜਿਹੜੇ ਭਗਤੀ ਕਰਦੇ ਨੇ, ਨਾਮ ਜਪਣ ਵਾਲੇ ਨੇ, ਉਹਨਾਂ ਦੇ ਲਾਗੇ ਨਹੀਂ ਜਾਣਾ। ਜੇ ਤੁਸੀਂ ਗਲਤੀ ਨਾਲ ਵੀ ਉਹਨਾਂ ਦੇ ਲਾਗੇ ਗਏ, ਤਾਂ ਸਾਨੂੰ ਪਰਮੇਸ਼ਰ ਦੇ ਦਰਬਾਰ ਵਿੱਚ ਜਵਾਬ ਦੇਣਾ ਪੈਣਾ ਹੈ। ਸੋ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਆਪਣੀ ਮਾਇਆ ਨਾਲ ਇਹਨਾਂ ਦੋ ਠੱਗਾਂ ਨੂੰ ਇਹ ਸਾਰਾ ਕੌਤਕ ਵਿਖਾਇਆ, ਕਿਵੇਂ ਜਮਦੂਤਾਂ ਤੋਂ ਇੱਕ ਬੰਦਾ ਛੁੱਟ ਕੇ ਦੇਵਤਿਆਂ ਦੇ ਕੋਲ ਆ ਗਿਆ ਤੇ ਹੁਣ ਦੇਵਤੇ ਉਹਦੀ ਆਰਤੀ ਉਤਾਰ ਰਹੇ ਨੇ। ਉਹ ਠੱਗਾਂ ਨੇ ਉਦੋਂ ਦੇਵਤਿਆਂ ਨੂੰ ਪੁੱਛਿਆ, ਉਹਨਾਂ ਰਾਮ ਗਣਾਂ ਨੂੰ ਪੁੱਛਿਆ ਵੀ ਇਹ ਗੁਰੂ ਨਾਨਕ ਕੌਣ ਨੇ ਜਿਨ੍ਹਾਂ ਦੀ ਤੁਸੀਂ ਗੱਲ ਕਰ ਰਹੇ ਹੋ ਵੀ ਉਹਨਾਂ ਦੀ ਇਸ ਬੰਦੇ ਤੇ ਨਜ਼ਰ ਪੈ ਗਈ ਤੇ ਇਹ ਇੱਕੋ ਦਮ ਪਾਪੀ ਤੋਂ ਦੇਵਤਾ ਬਣ ਗਿਆ। ਇਹ ਗੁਰੂ ਨਾਨਕ ਕੌਣ ਨੇ ਜਿਨ੍ਹਾਂ ਦੀ ਨਜ਼ਰ ਇਸ ਤੇ ਪਈ? ਉਹ ਦੂਤ ਕਹਿੰਦੇ, ਗੁਰੂ ਨਾਨਕ ਤਾਂ ਉਹੀ ਹੈ ਜਿਨ੍ਹਾਂ ਨੂੰ ਤੁਸੀਂ ਮਾਰਨ ਲੱਗੇ ਹੋ, ਜਿਨ੍ਹਾਂ ਨੂੰ ਸਾੜਨ ਵਾਸਤੇ ਤੁਸੀਂ ਅੱਗ ਲੈਣ ਆਏ ਹੋ। ਉਹ ਕਹਿੰਦੇ, ਉਹੀ ਨੇ ਗੁਰੂ ਨਾਨਕ ਜਿਹੜੇ ਤੁਹਾਡੇ ਕੋਲ ਨੇ। ਸਾਧ ਸੰਗਤ ਜੀ, ਇੱਥੇ ਇੱਕ ਗੱਲ ਕਰਨੀ ਹੈ, ਉਸ ਗੱਲ ਦਾ ਗੁੱਸਾ ਨਾ ਮੰਨਿਓ। ਸਾਡੇ ਹਾਲਾਤ ਵੀ ਉਹ ਲੋਕਾਂ ਵਾਂਗ ਹੀ ਨੇ ਜਿਨ੍ਹਾਂ ਕੋਲ ਗੁਰੂ ਨਾਨਕ ਪਾਤਸ਼ਾਹ ਗਏ ਸਨ, ਪਰ ਉਹ ਕੁਝ ਮਹਾਰਾਜ ਕੋਲੋਂ ਲੈ ਨਹੀਂ ਸਕੇ। ਸਾਡੇ ਕੋਲ ਵੀ ਗੁਰੂ ਮਹਾਰਾਜ ਸੁਸ਼ੋਭਿਤ ਹਨ, ਗੁਰੂ ਮਹਾਰਾਜ ਵਿਰਾਜਮਾਨ ਹਨ। ਅਸੀਂ ਗੁਰੂ ਸਾਹਿਬ ਕੋਲ ਮੱਥਾ ਵੀ ਟੇਕਦੇ ਹਾਂ, ਪਰ ਗੁਰੂ ਮਹਾਰਾਜ ਜੀ ਦੀ ਇੱਕ ਵੀ ਗੱਲ ਮੰਨ ਕੇ ਰਾਜੀ ਨਹੀਂ ਹਾਂ। ਨਾ ਤਾਂ ਅਸੀਂ ਬਾਣੀ ਪੜ੍ਹਦੇ ਹਾਂ ਤੇ ਨਾ ਹੀ ਅਸੀਂ ਬਾਣੀ ਨੂੰ ਸੁਣਦੇ ਹਾਂ। ਹੁਣ ਸਾਧ ਸੰਗਤ ਜੀ, ਜਦੋਂ ਤੁਸੀਂ ਗੁਰਬਾਣੀ ਨੂੰ ਪੜ੍ਹੋ ਨਾ, ਤਾਂ ਉਹਦੇ ਵਿੱਚ ਬਹੁਤੀ ਵਾਰ ਇਹੀ ਜ਼ਿਕਰ ਆਉਂਦਾ ਹੈ ਕਿ ਸਿੱਖੋ, ਪਰਮੇਸ਼ਰ ਦਾ ਨਾਮ ਜਪੋ, ਪਰਮੇਸ਼ਰ ਦੇ ਨਾਮ ਨੂੰ ਸਵਾਸ ਗਰਾਸ ਜਪਦੇ ਰਹੋ, ਇੱਕ ਖਿੰਨ ਵੀ ਪਰਮੇਸ਼ਰ ਦੇ ਨਾਮ ਨੂੰ ਨਾ ਵਿਸਾਰਿਓ। ਪਰ ਸਾਧ ਸੰਗਤ ਜੀ, ਆਪਣੇ ਆਪ ਦੇ ਵਿੱਚ ਅਸੀਂ ਝਾਤੀ ਮਾਰੀਏ ਕਿ ਅਸੀਂ ਕਿੰਨੀ ਕੁ ਵਾਰ ਪਰਮੇਸ਼ਰ ਦਾ ਨਾਮ ਜਪਿਆ। ਜੇ ਇੱਥੇ ਤੁਸੀਂ ਕਥਾ ਸੁਣ ਰਹੇ ਹੋ, ਇੱਥੇ ਹੀ ਅੰਦਾਜ਼ਾ ਲਾ ਕੇ ਵੇਖੋ ਵੀ ਅੱਜ ਪੂਰੇ ਦਿਨ ਵਿੱਚ ਕਿੰਨੀ ਕੁ ਵਾਰ ਵਾਹਿਗੁਰੂ ਕਿਹਾ। ਗੁਰੂ ਮਹਾਰਾਜ ਜੀ ਨੇ ਤਾਂ ਇਹ ਕਿਹਾ, 24 ਘੰਟੇ, 365 ਦਿਨ ਤੇ ਸਾਰੀ ਜ਼ਿੰਦਗੀ ਪਰਮੇਸ਼ਰ ਦਾ ਨਾਮ ਜਪਣਾ। ਇੱਕ ਪਲ ਵਾਸਤੇ ਵੀ ਪਰਮੇਸ਼ਰ ਦੇ ਨਾਮ ਨੂੰ ਵਿਸਾਰਨਾ ਨਹੀਂ ਹੈ। ਅੱਜ ਕੌਮ ਦੇ ਵਿੱਚ ਜੋ ਘਾਟੇ ਪੈ ਰਹੇ ਨੇ, ਜੋ ਨੁਕਸਾਨ ਹੁੰਦੇ ਪਏ ਨੇ, ਤੇ ਕਈ ਲੋਕ ਜਿਵੇਂ ਕਹਿੰਦੇ ਨੇ ਵੀ ਸਾਡੇ ਕੌਮ ਦਾ ਬਹੁਤ ਮਾੜਾ ਹਾਲ ਹੋ ਚੁੱਕਾ ਹੈ, ਬਹੁਤ ਬੁਰਾ ਹਾਲ ਹੋ ਚੁੱਕਾ ਹੈ। ਸਾਧ ਸੰਗਤ ਜੀ, ਇਹਨਾਂ ਚੀਜ਼ਾਂ ਦੇ ਬਾਰੇ ਸੋਚਣ ਤੋਂ ਵਧੀਆ ਅਸੀਂ ਅੱਜ ਜੇ ਪਰਮੇਸ਼ਰ ਦਾ ਨਾਮ ਲੈਂਦੇ ਰਹੀਏ, ਬੰਦਗੀ ਕਰਨੀ ਸ਼ੁਰੂ ਕਰ ਦਈਏ, ਤਾਂ ਕੌਮ ਦੀ, ਪੰਥ ਦੀ ਚੜ੍ਹਦੀ ਕਲਾ ਆਪੇ ਹੋ ਜਾਏਗੀ। ਅਸਲ ਵਿੱਚ ਸਾਧ ਸੰਗਤ ਜੀ, ਅੱਜ ਦੇ ਸਮੇਂ ਵਿੱਚ ਦੁਨੀਆ ਕੋਲ ਪੈਸਾ ਬਹੁਤ ਹੈ, ਲੋਕੀ ਪੈਸੇ ਨਾਲ ਰੱਬ ਨੂੰ ਖਰੀਦਣਾ ਚਾਹੁੰਦੇ ਨੇ। ਪਰ ਸਾਧ ਸੰਗਤ ਜੀ, ਜਿੰਨੀ ਮਰਜ਼ੀ ਮਾਇਆ ਦੇ ਦਿਓ, ਉਹਦੇ ਨਾਲ ਗੱਲ ਨਹੀਂ ਬਣਨੀ ਜਿੰਨਾ ਚਿਰ ਅਸੀਂ ਹੱਥੀਂ ਸੇਵਾ ਨਹੀਂ ਕਰਦੇ, ਖੁਦ ਸਿਮਰਨ ਨਹੀਂ ਕਰਦੇ। ਲੋਕਾਂ ਕੋਲੋਂ ਪਾਠ ਜਿੰਨੇ ਮਰਜ਼ੀ ਕਰਵਾ ਲਓ, ਪਰ ਗੱਲ ਉਦੋਂ ਹੀ ਬਣਨੀ ਹੈ ਜਦੋਂ ਅਸੀਂ ਖੁਦ ਭਗਤੀ ਕਰਾਂਗੇ।
ਖੁਦ ਸੇਵਾ ਕਰਾਂਗੇ ਤੇ ਗੁਰੂ ਮਹਾਰਾਜ ਜੀ ਦੇ ਹੁਕਮਾਂ ਨੂੰ ਮੰਨਾਂਗੇ। ਅਸਲ ਵਿੱਚ ਤਾਂ ਸਾਧ ਸੰਗਤ ਜੀ, ਸਾਡੀ ਕੌਮ ਦਾ ਬੁਰਾ ਹਾਲ ਤਾਂ ਹੀ ਹੋਇਆ ਹੈ। ਗੁਰੂ ਮਹਾਰਾਜ ਸਾਡੇ ਕੋਲ ਹਨ। ਗੁਰੂ ਮਹਾਰਾਜ ਜੀ ਤੋਂ ਅਸੀਂ ਕੁਝ ਸਿੱਖਿਆ ਤਾਂ ਹੈ ਨਹੀਂ, ਪਰ ਗੁਰੂ ਮਹਾਰਾਜ ਜੀ ਨੂੰ ਅਸੀਂ ਆਪਣੀ ਕਮਾਈ ਦਾ ਸਾਧਨ ਬਣਾਇਆ ਹੋਇਆ ਹੈ। ਗੁਰੂ ਪਾਤਸ਼ਾਹ ਜੀ ਦੇ ਪੀੜ੍ਹੇ ਤੋਂ ਵੀ ਵੱਡੀ ਗੋਲਕ ਗੁਰੂ ਮਹਾਰਾਜ ਜੀ ਦੇ ਅਸੀਂ ਅੱਗੇ ਲਾਈ ਹੋਈ ਹੈ। ਅਸਲ ਵਿੱਚ ਸਾਧ ਸੰਗਤ ਜੀ, ਸਾਨੂੰ ਸਾਰਿਆਂ ਨੂੰ ਆਪਣੇ ਆਪ ਤੋਂ ਪੁੱਛਣਾ ਚਾਹੀਦਾ ਹੈ ਵੀ ਇੰਨੇ ਸਾਲ ਹੋ ਚੁੱਕੇ ਨੇ ਸਾਨੂੰ ਗੁਰੂ ਘਰਾਂ ਦੇ ਵਿੱਚ ਜਾਂਦੇ ਹੋਏ, ਅਸੀਂ ਹੁਣ ਤੱਕ ਕੀ ਸਿੱਖਿਆ? ਸਾਡੇ ਵਿੱਚ ਹਜੇ ਤੱਕ ਦਇਆ ਨਹੀਂ ਆਈ, ਰਹਿਮ ਨਹੀਂ ਆਇਆ, ਇੱਕ ਦੂਜੇ ਨਾਲ ਗੱਲ ਕਰਨ ਦਾ ਸਹੀ ਤਰੀਕਾ ਨਹੀਂ ਆਇਆ। ਫਿੱਕਾ ਹਾਲੇ ਤੱਕ ਬੋਲਦੇ ਹਾਂ। ਸਾਡੀ ਜ਼ੁਬਾਨ ਦੇ ਵਿੱਚ ਮਿਠਾਸ ਹਾਲੇ ਵੀ ਨਹੀਂ ਆਈ। ਥੋੜ੍ਹਾ ਜਿਹਾ ਲੰਗਰ ਲਾ ਕੇ ਕਹਿੰਦੇ ਹਾਂ, ਅਸੀਂ ਲੰਗਰ ਲਾਇਆ। ਗੁਰੂ ਮਹਾਰਾਜ ਜੀ ਨੂੰ ਭੇਟਾ ਕਰਨ ਦੇ ਬਦਲੇ ਕਹਿੰਦੇ ਨੇ, ਅਸੀਂ ਗੁਰੂ ਸਾਹਿਬ ਜੀ ਨੂੰ ਦਾਨ ਦਿੱਤਾ ਹੈ, ਗੁਰੂ ਘਰ ਵਿੱਚ ਦਾਨ ਦਿੱਤਾ ਹੈ। ਸਾਧ ਸੰਗਤ ਜੀ, ਗੁਰੂ ਮਹਾਰਾਜ ਜੀ ਨੂੰ ਕੋਈ ਦਾਨ ਨਹੀਂ ਦੇ ਸਕਦਾ, ਭੇਟਾ ਕਰ ਸਕਦੇ ਹਾਂ। ਗੁਰੂ ਮਹਾਰਾਜ ਜੀ ਕਿਤੇ ਸਾਡੀ ਮਾਇਆ ਦੇ ਭੁੱਖੇ ਨਹੀਂ ਹੈ। ਸਾਰੀ ਮਾਇਆ ਤਾਂ ਗੁਰੂ ਮਹਾਰਾਜ ਜੀ ਦੀ ਹੈ, ਤੇ ਅਸੀਂ ਕਿਵੇਂ ਗੁਰੂ ਮਹਾਰਾਜ ਜੀ ਨੂੰ ਮਾਇਆ ਦੇ ਸਕਦੇ ਹਾਂ? ਸੋ ਗੁਰੂ ਮਹਾਰਾਜ ਜੀ ਸਾਡੇ ਤੇ ਕਿਰਪਾ ਕਰਨ ਤੇ ਸਾਨੂੰ ਸੁਮੱਤ ਬਖਸ਼ਣ, ਸਾਨੂੰ ਸੋਝੀ ਬਖਸ਼ਣ ਕਿ ਅਸੀਂ ਗੁਰੂ ਮਹਾਰਾਜ ਜੀ ਦੇ ਹੁਕਮਾਂ ਤੇ ਚੱਲ ਕੇ ਆਪਣੇ ਜੀਵਨ ਨੂੰ ਸਵਾਰ ਲਈਏ। ਸਾਧ ਸੰਗਤ ਜੀ, ਇੱਕ ਜ਼ਿੰਦਗੀ ਦਾ ਮਨੋਰਥ ਬੰਨ੍ਹ ਲਓ। ਪੂਰੀ ਜ਼ਿੰਦਗੀ ਵਿੱਚ ਜੇ ਸਾਨੂੰ ਇਸ ਗੱਲ ਦੀ ਸੋਝੀ ਪੈ ਜੇ ਤੇ ਇਸ ਗੱਲ ਦੀ ਸਮਝ ਪੈ ਜੇ ਕਿ ਅਸੀਂ ਗੁਰੂ ਨਾਨਕ ਸਾਹਿਬ ਜੀ ਤੋਂ ਉਹ ਚੀਜ਼ ਕਿਵੇਂ ਲੈਣੀ ਹੈ, ਜਿਸ ਚੀਜ਼ ਨੂੰ ਦੇਣ ਵਾਸਤੇ ਗੁਰੂ ਨਾਨਕ ਪਾਤਸ਼ਾਹ ਇਸ ਧਰਤੀ ਤੇ ਆਏ ਨੇ, ਤਾਂ ਇਹ ਸਾਡੇ ਵਾਸਤੇ ਬਹੁਤ ਵੱਡੀ ਗੱਲ ਹੋਏਗੀ। ਸੋ ਉਹ ਠੱਗਾਂ ਨੂੰ ਰਾਮਗਨ ਕਹਿੰਦੇ, ਉਹ ਦੂਤ ਕਹਿੰਦੇ ਵੀ ਜਿਹੜੇ ਬੰਦੇ ਨੂੰ ਤੁਸੀਂ ਫੜ ਕੇ ਬੈਠੇ ਹੋਏ ਹੋ, ਉਹ ਕੋਈ ਬੰਦਾ ਨਹੀਂ ਹੈ, ਕੋਈ ਇਨਸਾਨ ਨਹੀਂ ਹੈ, ਉਹ ਤਾਂ ਖੁਦ ਖੁਦਾ ਪਰਮੇਸ਼ਰ ਸਰੂਪ ਗੁਰੂ ਨਾਨਕ ਹਨ। ਉਹਨਾਂ ਦੀ ਇੱਕ ਨਿਗਾਹ ਕਰਕੇ ਇਹ ਮਹਾਪਾਪੀ ਬੰਦਾ, ਜਿਹਨੇ ਆਪਣੀ ਜ਼ਿੰਦਗੀ ਵਿੱਚ ਇੱਕ ਵੀ ਚੰਗਾ ਕੰਮ ਨਹੀਂ ਕੀਤਾ, ਅੱਜ ਉਹੀ ਮਨੁੱਖ ਸਵਰਗਾਂ ਨੂੰ ਚੱਲਿਆ। ਕਹਿੰਦੇ ਜਦੋਂ ਉਹ ਠੱਗਾਂ ਨੇ ਇਹ ਗੱਲ ਸੁਣੀ, ਉਹਨਾਂ ਨੇ ਉਹ ਬਲਦੀ ਹੋਈ ਲੱਕੜ ਉੱਥੇ ਹੀ ਸੁੱਟ ਦਿੱਤੀ ਤੇ ਇੱਕੋ ਦਮ ਗੁਰੂ ਪਾਤਸ਼ਾਹ ਜੀ ਵੱਲ ਭੱਜੇ। ਭੱਜਦੇ ਭੱਜਦੇ ਜਦੋਂ ਗੁਰੂ ਪਾਤਸ਼ਾਹ ਜੀ ਦੇ ਕੋਲ ਆਏ, ਉਹਨਾਂ ਨੇ ਗੁਰੂ ਸਾਹਿਬ ਜੀ ਦੇ ਚਰਨਾਂ ਵਿੱਚ ਆਪਣਾ ਸਿਰ ਰੱਖ ਦਿੱਤਾ। ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਉਹਨਾਂ ਨੂੰ ਭੈੜੇ ਕੰਮਾਂ ਤੋਂ ਛੁਡਾ ਕੇ ਚੰਗੇ ਕੰਮਾਂ ਵਿੱਚ ਲਾ ਦਿੱਤਾ। ਮਹਾਰਾਜ ਦਾ ਤਾਂ ਇਹ ਸੰਦੇਸ਼ਾ ਸਾਰੇ ਸੰਸਾਰ ਨੂੰ ਹੀ ਹੈ। ਉਹ ਠੱਗ ਗੁਰੂ ਮਹਾਰਾਜ ਜੀ ਨੂੰ ਕਹਿੰਦੇ, ਮਹਾਰਾਜ, ਤੁਸੀਂ ਤਾਰਨਹਾਰ ਹੋ, ਤੁਸੀਂ ਬਖਸ਼ਣਯੋਗ ਹੋ, ਸਾਡੇ ਤੇ ਕਿਰਪਾ ਕਰੋ। ਉਹਨਾਂ ਦੋ ਠੱਗਾਂ ਨੇ ਜੋ ਰਾਹ ਦੇ ਵਿੱਚ ਦੇਖਿਆ ਸੀ, ਉਹਨਾਂ ਨੇ ਉਹ ਸਾਰੀ ਗੱਲ ਇੱਥੇ ਸੁਣਾਈ। ਤੇ ਜਦੋਂ ਉਹ ਦੋ ਠੱਗਾਂ ਦੀ ਗੱਲ, ਉਹ ਠੱਗ ਜਿਹੜੇ ਉੱਥੇ ਗੁਰੂ ਸਾਹਿਬ ਜੀ ਦੇ ਕੋਲ ਬਰਛੇ ਲੈ ਕੇ ਖੜ੍ਹੇ ਸੀ, ਕਿਰਪਾਨਾਂ ਲੈ ਕੇ ਖੜ੍ਹੇ ਸੀ, ਉਹਨਾਂ ਨੇ ਜਦੋਂ ਇਹ ਗੱਲ ਸੁਣੀ, ਉਹਨਾਂ ਦਾ ਵੀ ਸਿਰ ਨੀਵਾਂ ਹੋ ਗਿਆ। ਉਹ ਵੀ ਸਮਝ ਗਏ ਕਿ ਇਹ ਗੁਰੂ ਨਾਨਕ ਸੱਚੇ ਪਾਤਸ਼ਾਹ ਕੋਈ ਆਮ ਨਹੀਂ ਹਨ, ਇਹ ਤਾਂ ਖੁਦ ਖੁਦਾ ਪਰਮੇਸ਼ਰ ਹਨ। ਇਸ ਲਈ ਹੁਣ ਉਹ ਦੋ ਜਿਹੜੇ ਠੱਗ ਰਹਿੰਦੇ ਸੀ, ਉਹਨਾਂ ਨੇ ਵੀ ਗੁਰੂ ਮਹਾਰਾਜ ਜੀ ਦੇ ਚਰਨ ਫੜ ਲਏ। ਉਹ ਚਾਰ ਠੱਗ ਜਿਹੜੇ ਗੁਰੂ ਸਾਹਿਬ ਜੀ ਨੂੰ ਰਸਤੇ ਵਿੱਚ ਘੇਰਾ ਪਾ ਕੇ ਰੋਕਦੇ ਨੇ ਵੀ ਇਸ ਤੋਂ ਅੱਗੇ ਵਧੇ ਤਾਂ ਤੁਹਾਨੂੰ ਇੱਥੇ ਹੀ ਮਾਰ ਦੇਵਾਂਗੇ, ਜਿਹੜੇ ਕਹਿੰਦੇ ਸੀ ਵੀ ਆਪਣਾ ਸਾਰਾ ਸੋਨਾ ਗਹਿਣਾ ਇੱਥੇ ਰੱਖੋ, ਨਹੀਂ ਤਾਂ ਤੁਹਾਨੂੰ ਇੱਥੇ ਹੀ ਮਾਰ ਕੇ ਗੱਡ ਦੇਵਾਂਗੇ। ਸਾਧ ਸੰਗਤ ਜੀ, ਉਹੀ ਚਾਰ ਠੱਗ ਹੁਣ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਤੇ ਸਿਰ ਰੱਖ ਕੇ ਪਏ ਨੇ। ਉਹ ਕਹਿੰਦੇ, ਮਹਾਰਾਜ, ਤੁਸੀਂ ਤਾਂ ਇੰਨੀ ਸ਼ਕਤੀਆਂ ਦੇ ਮਾਲਕ ਹੋ, ਤੁਸੀਂ ਤਾਂ ਸਾਨੂੰ ਇੱਕ ਬਚਨ ਦੇ ਨਾਲ ਹੀ ਮਾਰ ਦੇਣਾ ਸੀ, ਪਰ ਮਹਾਰਾਜ, ਤੁਸੀਂ ਸਾਡੇ ਤੇ ਕਿਰਪਾ ਕਰਦੇ ਆਏ ਹੋ। ਮਹਾਰਾਜ, ਆਹ ਚੋਰੀ ਠੱਗੀ ਸਾਡੀ ਰੋਜੀ ਰੋਟੀ ਦਾ ਇੱਕ ਜਰੀਆ ਹੈ। ਅਸੀਂ ਕਿਸੇ ਨੂੰ ਲੁੱਟਦੇ ਹਾਂ ਤਾਂ ਹੀ ਕੁਝ ਖਾਂਦੇ ਹਾਂ, ਪਰ ਮਹਾਰਾਜ, ਤੁਸੀਂ ਸਾਡਾ ਬਿਲਕੁਲ ਵੀ ਬੁਰਾ ਨਹੀਂ ਕੀਤਾ। ਇਸ ਲਈ ਮਹਾਰਾਜ, ਸਾਡੇ ਤੇ ਕਿਰਪਾ ਕਰੋ ਤੇ ਸਾਡੇ ਅਪਰਾਧ ਬਖਸ਼ੋ। ਮਹਾਰਾਜ, ਕਿਰਪਾ ਕਰੋ ਤੇ ਸਾਡੇ ਨਗਰ ਵਿੱਚ ਇੱਕ ਵਾਰੀ ਚਰਨ ਪਾਓ। ਗੁਰੂ ਮਹਾਰਾਜ ਜੀ ਨੇ ਉਹਨਾਂ ਦੀ ਗੱਲ ਮੰਨੀ। ਗੁਰੂ ਪਾਤਸ਼ਾਹ ਜੀ ਨੇ ਉਹਨਾਂ ਤੇ ਕਿਰਪਾ ਕਰਕੇ ਉਹਨਾਂ ਦੇ ਨਗਰ ਵਿੱਚ ਵਾਪਸ ਗਏ। ਉਹ ਠੱਗ ਗੁਰੂ ਸਾਹਿਬ ਜੀ ਨੂੰ ਆਪਣੇ ਨਾਲ ਲੈ ਕੇ ਆਪਣੇ ਪਿੰਡ ਆਏ ਤੇ ਸਾਰੀ ਵਾਰਤਾ ਉਹਨਾਂ ਨੇ ਆਪਣੇ ਪਿੰਡ ਵਾਲਿਆਂ ਨੂੰ ਦੱਸੀ। ਉਹ ਸਾਰੀ ਗੱਲ ਪਿੰਡ ਵਾਲਿਆਂ ਨੇ ਸੁਣ ਕੇ ਗੁਰੂ ਮਹਾਰਾਜ ਜੀ ਦੇ ਚਰਨਾਂ ਤੇ ਮੱਥਾ ਟੇਕਿਆ ਤੇ ਇੱਕ ਬਹੁਤ ਉੱਚੀ ਤੇ ਸੁੱਚੀ ਥਾਂ ਤੇ ਗੁਰੂ ਸਾਹਿਬ ਜੀ ਨੂੰ ਬਿਠਾਇਆ। ਹੁਣ ਉਹ ਗੁਰੂ ਮਹਾਰਾਜ ਜੀ ਨੂੰ ਉਪਦੇਸ਼ ਵਾਸਤੇ ਬੇਨਤੀ ਕਰਦੇ ਨੇ। ਗੁਰੂ ਮਹਾਰਾਜ ਉਹਨਾਂ ਲੋਕਾਂ ਨੂੰ ਕਹਿੰਦੇ, ਭਾਈ, ਆਪਣੀ ਕਿਰਤ ਚੰਗੀ ਤੇ ਸੁੱਚੀ ਕਰਿਆ ਕਰੋ। ਇਹ ਠੱਗੀ ਠੋਰੀ ਬੰਦ ਕਰ ਦਿਓ ਤੇ ਖੇਤੀਬਾੜੀ ਕਰਕੇ ਆਪਣੀ ਘਰ ਦੀ ਜੀਵਿਕਾ ਚਲਾਓ, ਰੋਜੀ ਰੋਟੀ ਚਲਾਓ। ਜਿੰਨੀ ਵੀ ਤੁਸੀਂ ਕਮਾਈ ਠੱਗੀ ਕਰਕੇ ਕੀਤੀ ਹੋਈ ਹੈ, ਉਸ ਸਾਰੀ ਕਮਾਈ ਨੂੰ ਲੁਟਾ ਦਿਓ। ਆਪਣੇ ਪਿੰਡ ਦੇ ਵਿੱਚ ਇੱਕ ਧਰਮਸ਼ਾਲ ਵੀ ਬਣਾਓ ਤੇ ਆਏ ਗਏ ਸੰਤਾਂ ਮਹਾਂਪੁਰਸ਼ਾਂ ਨੂੰ ਪ੍ਰਸ਼ਾਦਾ ਛਕਾ ਕੇ ਸੇਵਾ ਕਰਿਆ ਕਰੋ। ਪਰਮੇਸ਼ਰ ਦੇ ਨਾਮ ਦਾ ਜਾਪ ਕਰਿਆ ਕਰੋ, ਤੁਹਾਡੇ ਸਾਰੇ ਪਾਪ ਕੱਟੇ ਜਾਣਗੇ। ਦਿਨ ਵਿੱਚ ਆਪਣੀ ਦਿਹਾੜੀ ਕਰਿਆ ਕਰੋ ਤੇ ਸ਼ਾਮ ਨੂੰ ਧਰਮਸ਼ਾਲ ਵਿੱਚ ਸੰਗਤ ਕਰਿਆ ਕਰੋ। ਜੇ ਇਸ ਉਪਦੇਸ਼ ਨੂੰ ਕਮਾਓਗੇ ਤਾਂ ਤੁਹਾਡਾ ਭਲਾ ਹੋਏਗਾ। ਸਾਧ ਸੰਗਤ ਜੀ, ਸਾਡੇ ਵਿੱਚੋਂ ਵੀ ਕਈ ਠੱਗ ਹੋਣਗੇ ਜਿਹੜੇ ਨਿਰਦੋਸ਼ ਲੋਕਾਂ ਨੂੰ ਠੱਗਦੇ ਨੇ ਰਿਸ਼ਵਤਾਂ ਲੈ ਲੈ ਕੇ। ਸਾਧ ਸੰਗਤ ਜੀ, ਰਿਸ਼ਵਤ ਲੈਣੀ ਮਹਾਪਾਪ ਹੈ। ਰਿਸ਼ਵਤ ਲੈ ਕੇ ਜੇ ਤੁਸੀਂ ਸੋਚੋ ਵੀ ਗੁਰੂ ਘਰ ਅਸੀਂ ਪੈਸਾ ਚੜ੍ਹਾ ਦਾਂਗੇ, ਭੇਟਾ ਕਰ ਦੇਵਾਂਗੇ, ਤਾਂ ਸਾਡੀ ਕਮਾਈ ਸਾਫ਼ ਹੋ ਜਾਏਗੀ, ਤਾਂ ਸਾਧ ਸੰਗਤ ਜੀ, ਇਹ ਬਹੁਤ ਮੂਰਖਤਾ ਵਾਲੀ ਗੱਲ ਹੈ।
ਗੁਰੂ ਪਾਤਸ਼ਾਹ ਇਹੋ ਜਿਹੇ ਧਨ ਨੂੰ ਸਵੀਕਾਰ ਨਹੀਂ ਕਰਦੇ। ਜਿਹੜੀ ਕਮਾਈ ਦਸਾਂ ਨੋਹਾਂ ਨਾਲ ਧਰਮ ਦੀ ਕਿਰਤ ਨਾਲ ਨਹੀਂ ਕਮਾਈ ਗਈ, ਉਹ ਗੁਰੂ ਪਾਤਸ਼ਾਹ ਜੀ ਪ੍ਰਵਾਨ ਨਹੀਂ ਕਰਦੇ। ਸੋ ਆਪਣੀ ਕਿਰਤ ਨੂੰ ਵੀ ਅਸੀਂ ਸੱਚੀ ਸੁੱਚੀ ਰੱਖੀਏ, ਤਾਂ ਹੀ ਸਾਡੇ ਜੀਵਨ ਵਿੱਚ ਖੁਸ਼ੀਆਂ ਆਉਣਗੀਆਂ ਤੇ ਸਾਡੀ ਚੜ੍ਹਦੀ ਕਲਾ ਹੋਏਗੀ। ਸੋ ਸਾਧ ਸੰਗਤ ਜੀ, ਗੁਰੂ ਪਾਤਸ਼ਾਹ ਜੀ ਦੇ ਅਸੀਂ ਬਚਨ ਮੰਨੀਏ ਤੇ ਗੁਰੂ ਸਾਹਿਬ ਜੀ ਦੇ ਸਿੱਖ ਬਣੀਏ।